ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ, ਜਿਹੜਾ ਕਿ ਮੰਡੀ ਦੇ ਵਿੱਚ ਸਥਿਤ ਹੈ। ਉੱਥੋਂ ਦੇ ਰਾਜਾ ਸਿੱਧ ਸੈਨ ਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ। ਸੋ ਇਸ ਕਰਕੇ ਜਦੋਂ ਗੁਰੂ ਸਾਹਿਬ ਜੀ ਰਵਾਲਸਰ ਵਿਖੇ ਗਏ ਸਨ, ਤਾਂ ਸਿੱਧ ਸੈਨ ਦੁਆਰਾ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਗਈ ਸੀ ਤੇ ਗੁਰੂ ਸਾਹਿਬ ਜੀ ਉੱਥੇ ਆਏ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਉਹ ਗੁਰੂ ਸਥਾਨ ਜਿਹੜਾ ਹੈਗਾ ਬਣਿਆ ਹੋਇਆ ਹੈ। ਚਲੋ ਅਸੀਂ ਉੱਥੇ ਚੱਲਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਆ ਕਰਵਾਉਂਦੇ ਹਾਂ ਤੇ ਉੱਥੇ ਜਿਹੜੇ ਜਿਹੜੇ ਵਸਤੂਆਂ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਹੈਗੀਆਂ, ਉਹਨਾਂ ਦੇ ਵੀ ਤਾਂ ਆਪ ਜੀ ਨੂੰ ਅਸੀਂ ਦਰਸ਼ਨ ਕਰਾਵਾਂਗੇ। ਅਸੀਂ ਪਹੁੰਚ ਚੁੱਕੇ ਹਾਂ ਮੰਡੀ ਵਿਖੇ ਗੁਰਦੁਆਰਾ ਸਾਹਿਬ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਮੇਰੇ ਤੁਸੀਂ ਸਾਈਡ ਤੇ ਵੇਖ ਰਹੇ ਹੋ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਹੈਗੇ ਆ ਆਪ ਜੀ ਨੂੰ ਹੋ ਰਹੇ ਹਨ। ਇਹ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਮਾਨਤਾ ਹੈ, ਕਿਉਂਕਿ ਗੁਰੂ ਸਾਹਿਬ ਜੀ ਇੱਥੋਂ ਦੇ ਰਾਜੇ ਸਿੱਧ ਸੈਨ ਦੇ ਸੱਦੇ ਉੱਤੇ ਗੁਰੂ ਸਾਹਿਬ ਜੀ ਇੱਥੇ ਆਏ ਸਨ। ਗੁਰੂ ਸਾਹਿਬ ਜੀ ਰਵਾਲਸਰ ਗਏ ਹੋਏ ਸਨ ਵਿਸਾਖੀ ਦੇ ਮੌਕੇ ਤੇ, ਉੱਥੇ ਆਲੇ ਦੁਆਲੇ ਜਿਹੜਾ ਹੈ ਧਰਮ ਦਾ ਪ੍ਰਚਾਰ ਕਰ ਰਹੇ ਸਨ ਤੇ ਉੱਥੇ ਹੀ ਮੰਡੀ ਦੇ ਰਾਜੇ ਸਿੱਧ ਸੈਨ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਘਰ ਵੀ ਚਰਨ ਪਾਉਣ, ਉਹਨਾਂ ਦੇ ਮਹਿਲਾਂ 'ਚ ਚਰਨ ਪਾਉਣ। ਤੇ ਫੇਰ ਗੁਰੂ ਸਾਹਿਬ ਜੀ ਜਿਹੜੇ ਹੈ ਇੱਥੇ ਆਏ ਸਨ ਤੇ ਗੁਰੂ ਸਾਹਿਬ ਜੀ ਨੂੰ ਬਕਾਇਦਾ ਇੱਕ ਪਾਲਕੀ ਦੇ ਉੱਪਰ ਸ਼ੋਭਿਤ ਕਰਕੇ ਲਿਆਂਦਾ ਗਿਆ ਸੀ। ਉਸ ਪਾਲਕੀ ਨੂੰ ਰਾਜਾ ਸਿੱਧ ਸੈਨ, ਉਹਦੇ ਤਿੰਨ ਪੁੱਤਰ ਜਿਹੜੇ ਹੈਗੇ ਆ, ਉਹਨਾਂ ਨੇ ਮੋਢਿਆਂ ਤੇ ਬਕਾਇਦਾ ਉਹ ਪਾਲਕੀ ਚੱਕੀ ਤੇ ਗੁਰੂ ਸਾਹਿਬ ਜੀ ਨੂੰ ਇੱਥੇ ਜਿਹੜਾ ਹੈਗਾ ਬਹੁਤ ਹੀ ਸਤਿਕਾਰ ਸਹਿਤ ਲੈ ਕੇ ਆਂਦਾ ਸੀ। ਤੇ ਇਸ ਗੁਰਦੁਆਰਾ ਸਾਹਿਬ ਵਿੱਚ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਕਈ ਵਸਤੂਆਂ ਜਿਹੜੀਆਂ ਹੈਗੀਆਂ ਅੱਜ ਵੀ ਮੌਜੂਦ ਹਨ। ਉਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਰਸ਼ਨ ਉਹਨਾਂ ਦੇ ਕਰਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਬੰਦੂਕ ਹੈ, ਇੱਕ ਪਾਲਕੀ ਸਾਹਿਬ ਹੈ, ਇੱਕ ਤਲਾਈ ਹੈ, ਇੱਕ ਰਬਾਬ ਹੈ ਤੇ ਇੱਕ ਬਰੂਦ ਦਾ ਕੁੱਪਾ ਹੈ। ਇਹ ਤੁਸੀਂ ਆਲੇ ਦੁਆਲਾ ਇੱਥੋਂ ਦਾ ਦੇਖੋ, ਦਰਿਆ ਦੇ ਉੱਪਰ ਜਿਹੜਾ ਹੈਗਾ ਇਹ ਗੁਰਦੁਆਰਾ ਗੁਰੂ ਸਥਾਨ ਬਣਿਆ ਹੋਇਆ ਹੈ। ਜਦੋਂ ਵੀ ਸੰਗਤ ਮਨਾਲੀ ਨੂੰ ਜਾਂਦੀ ਹੈ ਜਾਂ ਹੋਰ ਆਲੇ ਦੁਆਲੇ ਨੂੰ ਜਾਂਦੀ ਹੈ, ਤਾਂ ਮੋਸਟਲੀ ਜਿਹੜੇ ਹੈਗੇ ਆ ਸਿੱਖ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਕੇ ਹੀ ਜਾਂਦੀ ਹੈ, ਕਿਉਂਕਿ ਇੱਥੇ ਪ੍ਰਬੰਧ ਬਹੁਤ ਵਧੀਆ ਹੈ। ਇਹ ਗੁਰਦੁਆਰਾ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਿਆਂ ਜੀ ਦੁਆਰਾ ਇਸ ਦਾ ਪ੍ਰਬੰਧ ਜਿਹੜਾ ਚਲਾਇਆ ਜਾਂਦਾ ਹੈ। ਆਹ ਤੁਸੀਂ ਮੰਡੀ ਨਗਰ ਜਿਹੜਾ ਹੈਗਾ ਦੇਖੋ, ਵਿਚਕਾਰ ਇਹਦੇ ਦਰਿਆ ਜਿਹੜਾ ਹੈਗਾ ਵਹਿੰਦਾ ਹੈ, ਆਲੇ ਦੁਆਲੇ ਇਹ ਨਗਰ ਵਸਿਆ ਹੋਇਆ ਹੈ। ਬਹੁਤ ਹੀ ਮਨਮੋਹਕ ਸੁੰਦਰ ਜਿਹੜਾ ਹੈਗਾ ਦ੍ਰਿਸ਼ ਤੁਹਾਨੂੰ ਆਲੇ ਦੁਆਲੇ ਨਜ਼ਰ ਪੈਂਦਾ ਹੈ।
ਇਹ ਗੁਰਦੁਆਰਾ ਸਾਹਿਬ ਤੁਹਾਨੂੰ ਸਾਹਮਣੇ ਨਜ਼ਰ ਪੈ ਰਿਹਾ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਹੈਗੀ ਆ, ਬਹੁਤ ਹੀ ਵਧੀਆ ਬਣਾਈ ਹੋਈ ਹੈ। ਇਹ ਤੁਸੀਂ ਦੇਖੋ, ਕਿੰਨਾ ਵਧੀਆ ਜਿਹੜਾ ਹੈਗਾ ਇਸ ਨੂੰ ਸ਼ਿੰਗਾਰਿਆ ਹੋਇਆ ਹੈ ਸਥਾਨ ਨੂੰ। ਇਹ ਇੱਧਰ ਲੰਗਰ ਹਾਲ ਹੈ। ਲੰਗਰ ਹਾਲ ਹੈ ਇੱਥੇ ਬਕਾਇਦਾ 24 ਘੰਟੇ ਜਿਹੜਾ ਲੰਗਰ ਹੈਗਾ ਉਹ ਚੱਲਦਾ ਰਹਿੰਦਾ ਹੈ। ਸੰਗਤ ਕਿਉਂਕਿ ਛੁੱਟੀਆਂ ਦੇ ਦਿਨਾਂ ਦੇ ਵਿੱਚ ਅੱਜ ਕੱਲ੍ਹ ਮਈ ਜੂਨ 'ਚ ਬਹੁਤ ਜ਼ਿਆਦਾ ਆਉਂਦੀ ਹੈਗੀ ਹੈ, ਸੋ ਇਸ ਕਰਕੇ ਕਾਫੀ ਜਿਹੜੀ ਚਹਿਲ ਪਹਿਲ ਹੈਗੀ ਹੈ ਇੱਥੇ ਸੰਗਤ ਦੀ ਹੁੰਦੀ ਹੈ। ਤੇ ਕਿਉਂਕਿ ਬਹੁਤ ਜ਼ਿਆਦਾ ਸ਼ਰਧਾ ਹੈ ਇਸ ਗੁਰੂ ਸਥਾਨ ਪ੍ਰਤੀ, ਇਸ ਕਰਕੇ ਸੰਗਤ ਜਿਹੜੀ ਹੈ ਬਹੁਤ ਸ਼ਰਧਾ ਦੇ ਨਾਲ ਉਰੇ ਆਉਂਦੀ ਹੈ। ਕਿੰਨਾ
ਸਰਬੇ ਸੁਖਾਂ ਕਾ ਨਾਮ ਜਪੋ ਨਮੋ ਆਰਾਧੋ, ਨਾਮ ਜਪੋ ਨਮੋ ਆਰਾਧੋ, ਨਾਮ ਜਪੋ ਨਮੋ ਆਰਾਧੋ, ਨਾਮ ਜਪੋ ਨਮੋ ਆਰਾਧੋ। ਗੁਰ ਪੂਰੇ ਕੀ ਸਰਣਾਈ। ਗੁਰ ਪੂਰੇ ਕੀ ਸਰਣਾਈ, ਨਾਮ ਜਪੋ ਨਮੋ ਆਰਾਧੋ, ਨਾਮ ਜਪੋ ਨਮੋ ਆਰਾਧੋ।
ਇਹ ਸਾਰਾ ਸਥਾਨ ਜਿਹੜਾ ਹੈਗਾ ਪਾਰਕਿੰਗ ਦਾ ਹੈ। ਕਾਫੀ ਖੁੱਲ੍ਹੀ ਜਗ੍ਹਾ ਹੈਗੀ ਆ, ਕਿਉਂਕਿ ਨਾਲ ਉੱਚੀ ਪਹਾੜੀ ਹੈਗੀ ਆ। ਆਲੇ ਦੁਆਲੇ ਵਿਕਾਸ ਵੀ ਲਗਾਤਾਰ ਹੁੰਦਾ ਜਾ ਰਿਹਾ ਹੈ। ਇੱਧਰ ਇਹ ਸਰਾਵਾਂ ਜਿਹੜੀਆਂ ਹੈਗੀਆਂ ਬਣਾਈਆਂ ਹੋਈਆਂ ਹਨ, ਕਿਉਂਕਿ ਸੰਗਤ ਦੇ ਰਹਿਣ ਦਾ ਬਕਾਇਦਾ ਉਰੇ ਪ੍ਰਬੰਧ ਕੀਤਾ ਹੁੰਦਾ ਹੈ। ਤੇ ਇਹਦੇ ਨਾਲ ਹੀ ਇੱਕ ਇਹ ਬਕਾਇਦਾ ਨਾਲ ਗੁਰੂ ਗੋਬਿੰਦ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵੀ ਜਿਹੜਾ ਹੈਗਾ ਮੈਨੇਜਮੈਂਟ ਚਲਾਉਂਦੀ ਹੈ, ਉਹ ਵੀ ਇੱਥੇ ਨਾਲ ਹੀ ਆ ਬਣਿਆ ਹੋਇਆ, ਸਾਹਮਣੇ ਤੁਹਾਨੂੰ ਨਜ਼ਰ ਪੈ ਰਿਹਾ ਹੈ। ਸੋ ਇਸ ਕਰਕੇ ਜਦੋਂ ਵੀ ਆਪ ਇੱਧਰ ਕਦੇ ਘੁੰਮਣ ਆਓ ਤਾਂ ਗੁਰੂ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਜਾਓ ਤੇ ਆਪਣੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਵੀ ਜਿਹੜੇ ਹੈਗੇ ਆ ਦਰਸ਼ਨ ਇੱਥੇ ਕਰਵਾਓ।
ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਸਾਡੇ ਬੱਚੇ ਜਿਹੜੇ ਹੈਗੇ ਆ, ਇੱਥੇ ਆ ਕੇ ਕੁਝ ਸਿੱਖਣ ਕਿ ਸਾਡਾ ਇਤਿਹਾਸ ਕਿੰਨਾ ਜਿਹੜਾ ਹੈਗਾ ਮਹਾਨ ਹੈ। ਗੁਰੂ ਸਾਹਿਬ ਜੀ ਦੀ ਉਸ ਸਮੇਂ ਕਿੰਨੀ ਦੂਰ ਦੂਰ ਤੱਕ ਸ਼ੋਭਾ ਸੀਗੀ। ਰਾਜੇ ਮਹਾਰਾਜੇ ਵੀ ਜਿਹੜੇ ਹੈਗਾ ਗੁਰੂ ਸਾਹਿਬ ਜੀ ਦੇ ਪ੍ਰਤੀ ਕਿੰਨਾ ਸਤਿਕਾਰ ਰੱਖਦੇ ਸਨ। ਅੱਜ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਹਨ ਮੰਡੀ ਦੇ ਵਿੱਚ, ਤੇ ਅੱਜ ਦਾ ਵੀਡੀਓ ਸਾਡਾ ਇੱਥੇ ਹੀ ਖਤਮ ਹੁੰਦਾ ਹੈ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਸਥਾਨਾਂ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਅਸੀਂ ਭੇਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।